ਮੰਜੂ, ਨੀ ਕੱਪੜੇ ਸੁੱਕਣੇ ਪਾਈ ਜਾਂਦੇ, ਮੇਰੀ ਗੱਲ ਵੀ ਸੁਣਨੀ ਹੈ।
ਹਾਂਜੀ। ਸੁਣਦੀ ਆ, ਸੁਣਦੀ ਆ, ਦੋ ਮਿੰਟ ਸਿਰਫ ਰੁਕ ਜਾਓ ਬਸ, ਤੁਹਾਡੀਆਂ ਗੱਲਾਂ ਹੀ ਸੁਣਨੀਆਂ ਸਾਰਾ ਦਿਨ।
ਇੱਥੇ ਕਈ ਮਸਲੇ ਪਏ ਘਰ ਨੂੰ, ਤੈਨੂੰ ਪਤਾ ਹੀ ਨਹੀਂ ਲੱਗਦਾ ਕੁਝ ਵੀ।
ਤੇ ਭੈਣ ਜੀ, ਇਹ ਵੀ ਮਸਲੇ ਹੈਗੇ ਆ, ਕੱਪੜੇ ਨਹੀਂ ਪਾਣੇ ਸੁੱਕਣੇ, ਧੁੰਦ ਪਈ ਹੋਈ ਹੈ, ਸਾਰੇ ਕੱਪੜੇ ਪਾਣੇ ਜੇ।
ਇੱਧਰ ਆ, ਬੈਠ, ਮੇਰੀ ਗੱਲ ਸੁਣ।
ਆਨੀ ਦੋ ਮਿੰਟ ਰੁਕ ਜਾਓ ਬਸ।
ਲੈ।
ਤੁਸੀਂ ਆਪਣੀਆਂ ਗੱਲਾਂ ਹੀ ਸੁਣਾਈ ਜਾਣੀਆਂ ਵਾ। ਹਾਂਜੀ, ਦੱਸੋ ਹੁਣ।
ਇੱਧਰ ਆ, ਮੇਰੀ ਗੱਲ ਸੁਣ।
ਹਾਂਜੀ।
ਨਹੀਂ ਹੁਣ ਇਹ ਤੈਨੂੰ ਪਤਾ ਕੀ ਕਰਦੀ ਪਈ ਜਸਵੀਰ, ਵੇਖਣੀ ਪਈ ਹੈ ਨਾ?
ਹਾਂਜੀ।
ਉਹਨਾਂ ਨੇ ਕੀ ਕੀਤਾ? ਉਹਨਾਂ ਨੇ ਸਾ ਇਹਦੇ ਨਾ ਕੁੜੀ ਦੇ ਬਰਾਬਰ ਹੀ ਸਾਨੂੰ ਖੜਿਆ ਕਰ ਦਿੱਤਾ ਨਾਲ ਹੀ।
ਚੱਲ ਕੋਈ ਨਾ, ਹੁਣ ਮੈਂ ਕੀ ਕਰ ਸਕਦੀ ਹਾਂ?
ਹਾਂ, ਨਹੀਂ, ਪਰ ਇਹਨੂੰ ਸਮਝਣੀ ਤੇ ਚਾਹੀਦੀ ਨਾ ਘਰ ਦੇ ਘਰ ਦਾ ਮਾਹੌਲ ਕੀ ਹੈਗਾ। ਰਾਤੀ ਉਹਨੂੰ ਆਪਣੇ ਨਾਲ ਸਵਾਇਆ ਹੀ।
ਹੂੰ, ਉਹ ਤੇ ਮੈਂ ਵੀ ਵੇਖਦੀ ਪਈ ਸੀ।
ਹਾਂ, ਤੇ ਹੁਣ ਕੱਲ ਵੇਖਿਆ ਕੀ ਕੀਤਾ ਇਹਨੇ? ਤੇਰਾ ਨਵਾਂ ਸੂਟ ਉਹ ਕੱਢ ਕੇ ਅਲਮਾਰੀ ਚ ਉਹਨੂੰ ਪਵਾਤਾ।
ਹੂੰ।
ਅੱਜ ਫੇਰ ਪਵਾਤਾ ਈ, ਅੱਜ ਗੁਲਾਬੀ ਸੂਟ ਤੇਰਾ ਪਵਾਤਾ।
ਅੱਛਾ।
ਤੇ ਗੱਡ ਤੇਰੀ ਕਿੰਨੀ ਵੱਜੀ ਹੈ, ਤੂੰ ਆਪੇ ਕਿਹਾ ਕੰਮਾਂ ਲਈ ਆਂਦੇ ਨੇ ਇਹ ਕੱਪੜੇ।
ਆਹ ਮੈਂ ਤੇ ਕਿਹਾ ਸੀ ਕੰਮ ਵਾਲਿਆਂ ਨੂੰ ਦੇਣੇ, ਉਹ ਦੇ ਦੇਣਗੇ।
ਆਹ ਤੇ ਤੂੰ ਆਹ ਤੂੰ ਉਹ ਦੇ ਉਹਨੂੰ ਪਾਉਣ ਲਈ ਜਿਹੜਾ ਤਰੀਕਾ ਹੁੰਦਾ।
ਉਹ ਤੇ ਹੈ ਹੀ ਆ।
ਜਿਹੜੀ ਚੀਜ਼ ਦੇਖਦੀ ਉਹਨੂੰ ਖਵਾਈ ਜਾਂਦੀ, ਖਵਾਈ ਜਾਂਦੀ, ਤੁੰਨੀ ਜਾਂਦੀ। ਰਾਤੀ ਡੀਕੇ ਜੋਗੀ ਸਬਜ਼ੀ ਨਹੀਂ ਬਚਾਈ ਇਹਨੇ।
ਰਾਤੀ ਲੇਟ ਆਇਆ ਸਾਢੇ ਦਸ ਗਿਆਰਾਂ ਵਜੇ ਨਾਲ, ਤੇ ਕਹਿੰਦਾ ਮੰਮੀ ਮੈਨੂੰ ਰੋਟੀ ਦਵੋ, ਤੇ ਮੈਂ ਰੋਟੀ ਦੇਣ ਗਈ, ਫਰਿੱਜ ਵਿੱਚ ਦਹੀਂ ਵੀ ਕਿੰਨਾ ਪਿਆ ਹੁੰਦਾ ਵਾ, ਦਹੀਂ ਦਾ ਸਪੈਸ਼ਲ ਮੈਂ ਰਾਇਤਾ ਪਾਇਆ ਸੀ ਘੀਏ ਦਾ, ਤੇ ਨਾ ਮੈਨੂੰ ਰਾਇਤਾ ਲੱਭਾ ਤੇ ਨਾ ਮੈਨੂੰ ਸਬਜ਼ੀ ਲੱਭੀ, ਤੇ ਭਾਂਡੇ ਖਾਲੀ।
ਹਾਂ ਹਾਂ, ਪਿਆ ਸੀ, ਹਾਂ। ਉਹਨੇ ਡੀਕੇ ਦੀ ਸਬਜ਼ੀ ਉਹਨੂੰ ਖਵਾਤੀ ਹੈ ਸਾਰੀ। ਮੈਂ ਤੇ ਆਪ ਕੱਢ ਕੇ ਆਈ ਸਾਂ ਵੱਖਰੀ, ਕੋਈ ਲੇਟ ਆਂਦਾ ਵਾ।
ਤੁਸੀਂ ਕੱਢੀ ਸੀ ਤੁਸੀਂ ਉਦੋਂ?
ਹਾਂ, ਮੈਂ ਆਪ ਕੱਢ ਕੇ ਆਈ ਸੀ, ਦਹੀਂ ਵੀ ਕੱਢ ਕੇ ਆਈ ਤੇ ਉਹ ਵੀ। ਇਹ ਸਮਝਦੀ ਜੋ ਤੁੰਨੀ ਜਾਂਦੀ, ਤੁੰਨੀ ਉਹਨੂੰ ਉਸੇ ਨੂੰ ਖਵਾਈ ਜਾਂਦੀ ਹੈ।
ਹੂੰ। ਮਾੜੀ ਗੱਲ ਹੈ।
ਹਾਂ, ਤੇ ਵੇਖਦੀ ਹੈ ਨਹੀਂ ਘਰ 'ਚ ਕਿਸ ਤਰ੍ਹਾਂ ਦਾ ਮਾਹੌਲ ਹੈ, ਕਿਹਨੂੰ ਦੇਣੀ, ਕਿਹੜੀ ਚੀਜ਼ ਦੇਣੀ ਹੈ। ਹਾਂ, ਆਪਣੇ ਬਰਾਬਰ ਹੀ ਉਹਨੂੰ ਖਵਾਈ ਜਾਂਦੀ ਨਾਲ।
ਮੈਨੂੰ ਤੇ ਆਪ ਸਮਝ ਨਹੀਂ ਲੱਗਦਾ ਪਿਆ।
ਤੇ ਉਹ ਵੀ ਕੁੜੀ ਇੰਝ ਫਟਾਫਟ ਫਟਾਫਟ ਖਾਈ ਜਾਂਦੀ, ਖਾਈ ਜਾਂਦੀ, ਖਰੀ ਕਿ ਜਨਮਾਂ ਜਨਮਾਂ ਦੀ ਭੁੱਖੀ ਹੁੰਦੀ ਜਿਵੇਂ।
ਉਹ ਭੁੱਖੀ ਵਾਲਾ ਹਿਸਾਬ ਹੀ ਹੈ, ਪਤਾ ਨਹੀਂ ਕਿੰਨੀ ਕੁ ਦੇਰ ਦੀ ਭੁੱਖੀ ਬੈਠੀ ਹੋਈ ਜੇ ਉਹ।
ਹਾਂ, ਕੀ ਪਤਾ ਕੀ ਹਿਸਾਬ ਕਿਤਾਬ ਹੈ।
ਹੁਣ ਜਸਵੀਰ ਨੂੰ ਅਸੀਂ ਕਹਿ ਵੀ ਨਹੀਂ ਸਕਦੇ ਭੈਣ ਜੀ ਨੂੰ, ਤੇ ਕੀ ਕਵਾਂ ਭੈਣ ਜੀ ਨੂੰ, ਹੈਗੇ ਤੇ ਮੇਰੇ ਨਾਲ ਵੱਡੇ ਆ, ਤੇ ਕੀ ਕਵਾਂ ਉਹਨਾਂ ਨੂੰ।
ਹਾਂ, ਪਰ ਇਹ ਆਪਣੇ ਆਪ ਸਮਝ ਚਾਹੀਦੀ ਹੈ ਨਾ, ਮੇਰੇ ਘਰਦਿਆਂ ਨੂੰ ਜਿਸ ਗੱਲ ਤੇ ਇਤਰਾਜ਼ ਮੈਂ ਉਹ ਕੰਮ ਨਾ ਕਰਾਂ, ਪਰ ਸਮਝਦੀ ਨਹੀਂ ਗੱਲ ਨੂੰ। ਇੱਕੋ ਹੀ ਗੱਲ ਹੈ, ਮੈਂ ਇਹਦੀ ਮਾਂ, ਮੈਂ ਮੈਂ ਕਿਰਨ ਦਾ ਨਾਂ ਰੱਖਿਆ, ਮੈਂ ਇਹਨੂੰ ਕਰਾਂਗੀ, ਮੈਂ ਇਹਦਾ ਖਿਆਲ ਰੱਖਾਂਗੀ।
ਉਹ ਤੇ ਹੈ ਹੀ ਆ।
ਹੱਦ ਹੋ ਗਈ, ਖਿਆਲ ਰੱਖ ਤੇ ਬਾਕੀਆਂ ਨੂੰ ਤੂੰ ਭੁੱਲੀ ਜਾਂਦੀ ਵੀ ਘਰ 'ਚ।
ਚਲੋ ਤੁਸੀਂ ਸਾਰਿਆਂ ਨਾਲੋਂ ਘਰ ਚੋਂ ਵੱਡੇ ਹੋ, ਮੈਂ ਤੇ ਫਿਰ ਛੋਟੀ ਆ, ਉਹ ਤੁਹਾਡੇ ਨਾਲ ਛੋਟੇ ਆ, ਤੇ ਤੁਸੀਂ ਉਹਨਾਂ ਨੂੰ ਤੁਸੀਂ ਸਮਝਾਉਣਾ, ਸ਼ਾਇਦ ਸਮਝ ਜਾਣ।
ਹਾਂ, ਨਹੀਂ, ਮੈਂ ਤੇ ਇਹਨੂੰ ਇਹ ਸਮਝਾਵਾਂਗੀ, ਗੇਟ ਤੇ ਨਾ ਲਿਖ ਕੇ ਲਾ ਦੇ ਅਨਾਥ ਆਸ਼ਰਮ।
ਹਾਏ ਹਾਏ, ਤੁਸੀਂ ਸਹੀ ਹੈਗੇ ਜੇ।
ਸਹੀ ਆ, ਜਿਹੜਾ ਇਹਨੂੰ ਲੱਭੇ ਨਾ ਤੇ ਉਹ ਚੁੱਕ ਕੇ ਘਰ ਲੈ ਆਇਆ ਕਰੇ। ਇਹਨੇ ਠੇਕਾ ਜੋ ਲੈ ਲਿਆ ਸਾਰਿਆਂ ਦਾ।
ਤੇ ਫਿਰ ਜਿਹੜੀ ਅਸੀਂ ਨਵੀਂ ਕੋਠੀ ਪਾਣੀ ਹੈ ਤੇ ਉੱਥੇ ਹੀ ਆਸ਼ਰਮ ਬਣਾ ਦਿੰਨੇ ਆ, ਤੇ ਘੱਟ ਥੋੜੀ ਇੱਥੇ ਬਣਾਉਣ ਬਹਿਣਾ ਜੇ।
ਉੱਥੇ ਹੀ ਬਣਾ ਦਿੰਦੇ ਆ। ਹਾਂ ਹਾਂ, ਇਹਨੇ ਇਹਨੇ ਸਾਰਿਆਂ ਨੂੰ ਉੱਥੇ ਹੀ ਲੈ ਜਾਣਾ ਉਹਨੇ। ਚੱਲ ਤੁਸੀਂ ਵੀ ਚੱਲੋ, ਉਹਦੀ ਸੇਵਾ ਪਾਣੀ ਕਰੋ, ਤੁਸੀਂ ਵੀ ਲੱਗੇ ਰਹੋ।
ਬਸ ਠੀਕ ਹੈ।
ਹਾਂ।
ਹੁਣ ਜੋ ਕਲਪਣ ਡਏ ਹੋ, ਮੈਨੂੰ ਦੱਸਦੇ ਪਏ ਹੋ, ਤੇ ਵਿਗਾੜਿਆ ਵੀ ਤੇ ਤੁਸੀਂ ਹੀ ਆ ਨਾ।
ਮੰਜੂ, ਕੀ ਵਿਗਾੜਨਾ ਹੀ ਕੋਈ ਗੱਲ ਹੈ?
ਹੂੰ
ਇਹਦੇ ਕੋਲ ਜਿਹੜਾ ਕੋਈ ਆਂਦਾ ਨਾ ਕਰੇ, ਜਾਣ ਕੇ ਇਹਦੇ ਕੋਲ ਆ ਜਾਂਦੇ ਆ ਇਹਨੂੰ ਦੱਸਣ ਲਈ ਸਾਰੇ, ਕਿ ਜਿਹੜਾ ਕੋਈ ਆਪਣੇ ਦੁੱਖ ਜਰਾ ਸੁਣਾਉਂਦਾ ਹੀ ਇਹਨੂੰ, ਤੇ ਨਾਲ ਹੀ ਇੱਥੇ ਲੰਮੀ ਪੈ ਜਾਂਦੀ।
ਆਹੋ।
ਇਹਨੂੰ ਰਾਸ਼ਨ ਲੈ ਦੇ, ਕੋਈ ਗੱਲ ਨਹੀਂ, ਫਿਕਰ ਨਾ ਕਰ, ਅਸੀਂ ਰਾਸ਼ਨ ਲੈ ਦਿਆਂਗੇ। ਕਿਸੇ ਹੋਰ ਕੱਪੜਾ ਲੀੜਾ ਨਹੀਂ ਹੁੰਦਾ, ਤੂੰ ਫਿਕਰ ਨਾ ਕਰ, ਕੋਈ ਨਹੀਂ, ਤੇਰੇ ਘਰ ਸਭ ਕੁਝ ਪਹੁੰਚ ਜਾਏ, ਕੱਪੜੇ ਲੀੜੇ ਪਾ। ਨਹੀਂ ਇਹਦਾ ਮਤਲਬ ਇਹ ਥੋੜੀ ਹੈ, ਮਦਦ ਕਰਨੀ ਬਾਹਰ ਦੀ ਅਲੱਗ ਗੱਲ ਹੈ, ਪਰ ਇਹ ਬੰਦੇ ਸਾਡੇ ਸਿਰ ਤੇ ਲਿਆ ਕੇ ਬਿਠਾ ਦਿੱਤਾ ਚੁੱਕ ਕੇ।
ਨਹੀਂ ਚਲੋ ਉਹ ਤੇ ਹੁਣ ਪਰਸੋਂ ਚੌਥ ਹੀ ਦੇਖ ਲਵੋ, ਇੱਕ ਜਨਾਨੀ ਬਾਹਰ ਆਈ ਜੇ ਤੇ ਉਹਨੇ ਵੈਸੇ ਇਹਨੂੰ ਕਹਿਤਾ ਜਸਵੀਰ ਨੂੰ ਕਿ ਮੇਰੀ ਕੁੜੀ ਦਾ ਵਿਆਹ ਹੈਗਾ ਵਾ।
ਹਾਂ ਹਾਂ ਹਾਂ
ਅੰਦਰੋਂ ਚਾਈ ਜੀ ਉਹ ਭੈਣ ਜੀ ਦੋ ਸੂਟ ਤੇ ਮੈਂ ਇਹਨਾਂ ਵਾਸਤੇ ਨਾ ਕਿਸੇ ਨੇ ਦਿੱਤੀ ਸੀ ਪੈਂਟ ਸ਼ਰਟ, ਉਹ ਵੀ ਚੁੱਕ ਕੇ ਦੇ ਦਿੱਤੀ।
ਹਾਂ।
ਮੈਂ ਚੁੱਪ ਦੀ ਚੁੱਪ ਹੀ, ਮੈਂ ਵੇਖ ਲਿਆ ਪਰ ਮੈਂ ਨਹੀਂ ਜਤਾਇਆ।
ਤੂੰ ਵੇਖ ਹੀ ਲਿਆ, ਦੋ ਹਜ਼ਾਰ ਤੇ ਮੇਰੇ ਕੋਲ ਲੈ ਗਈ ਮੰਗ ਕੇ, ਉਹਨੂੰ ਨਾਲ ਦੋ ਹਜ਼ਾਰ ਵੀ ਦੇਣਾ, ਉਹ ਵੀ ਦਿੱਤਾ।
ਓਏ ਹੋਏ, ਤੇ ਕੀ ਕਰ ਸਕਦੇ।
ਇਹਦੀ ਸਿਹਤ ਵੇਖ ਕੇ ਕਿ ਝੱਟ ਡਿਪਰੈਸ਼ਨ ਚੱਲ ਜਾਂਦੀ ਹੈ।
ਤੇ ਮੈਂ ਵੀ ਐਸੇ ਕਾਰਨ ਚੁੱਪ ਰਹਿੰਦੀ, ਮੈਂ ਕਹਿੰਦੀ ਨਹੀਂ ਦੀਦੀ ਠੀਕ ਨਹੀਂ ਰਹਿੰਦੇ ਭੈਣ ਜੀ, ਤੇ ਮੈਂ ਚੁੱਪ ਹੀ ਰਵਾਂ।
ਹਾਂ, ਇਹਦਾ ਮਤਲਬ ਇਹਦੀ ਗੱਲਾਂ ਥੋੜੀ ਸਾਰੀਆਂ ਮੰਨੀ ਜਾਣ। ਤੂੰ ਤੂੰ ਇਹਨੂੰ ਲਿਆ ਕੇ ਸਾਡੇ ਸਿਰ ਤੇ ਬਿਠਾਤਾ ਬਰਾਬਰ ਦਾ।
ਤੇ ਉਹ ਵੀ ਬਰਾਬਰ ਦਾ।
ਵੇਖ ਲੈ, ਮੇਰਾ ਪੁੱਤ ਮੇਰੀ ਧੀ, ਮੇਰਾ ਪੁੱਤ ਮੇਰੀ ਧੀ ਕਰੀ ਜਾਂਦੀ ਪਈ ਹੈ।
ਮੇਰੀ ਤੇ ਸਮਝ ਚੋਂ ਬਾਹਰ ਜੇ, ਹੁਣ ਤੁਸੀਂ ਜਾਣੋ ਤੇ ਤੁਹਾਡਾ ਕੰਮ ਜਾਣੇ, ਵਿਗਾੜਦੇ ਵੀ ਤੁਸੀਂ ਹੀ ਪਏ ਜੇ।
ਹਾਂ, ਤੈਨੂੰ ਹੁਣ ਮੈਂ ਦੱਸਣੀ ਆ ਇਹ ਕਿਸ ਤਰ੍ਹਾਂ ਚੱਲਣਾ। ਤੂੰ ਨਾ ਇਹਨੂੰ ਕੰਮ ਦੀ ਜਾਚ ਸਿਖਾ। ਸਵੇਰੇ ਉੱਠਣੀ ਆ ਨਾ, ਤੂੰ ਤੇ ਸਵਖਤੇ ਉੱਠਣੀ ਆ, ਮੈਂ ਲੇਟ ਉੱਠਣੀ ਆ, ਤੇ ਤੂੰ ਇਹਨੂੰ ਉੱਠਣੀ ਆ ਨਾ ਤੇ ਇਹਨੂੰ ਉਠਾਇਆ ਕਰ ਤੇ ਇਹਨੂੰ ਸਾਰਾ ਕੰਮ ਸਿਖਾ।
ਹੂੰ ਹੂੰ ਠੀਕ।
ਦਸ ਕੰਮ ਆਪ ਇਹਦੇ ਕੋਲ ਕਰਾਇਆ ਕਰ ਤੇ ਇੱਕ ਕੰਮ ਆਪ ਕਰਿਆ ਕਰ।
ਕਿਉਂ
ਇਹਨੂੰ ਆਦਤ ਪਵੇ ਕੰਮ ਦੀ, ਵਿਹਲੀ ਖਵਾਉਣ ਲਈ ਥੋੜੀ ਲਿਆਂਦਾ ਵਾ ਇਹਨੂੰ।
ਤੇ ਭੈਣ ਜੀ ਉਹਨੂੰ ਇੱਕਦਮ ਆ ਜਾਏਗਾ ਸਾਡੇ ਘਰ ਦਾ ਕੰਮ?
ਉਹ ਹੌਲੀ ਹੌਲੀ ਸਿਖਾਏਗੀ ਤੇ ਸਿੱਖ ਜਾਏਗੀ। ਨਾਲੇ ਜਿਹੜੀਆਂ ਦੋ ਦੋ ਤਿੰਨ ਤਿੰਨ ਕੰਮਾਂ ਲਈਆਂ ਨਾ, ਇੱਕ ਰਹਿਣ ਦੇ, ਬਾਕੀ ਹਟਾ ਦੇ। ਮੈਂ ਤੈਨੂੰ ਦੱਸਾਂ, ਹੂੰ
ਭੈਣ ਜੀ ਸਾਡੇ ਘਰ ਦੀ ਰੋਟੀ ਖਾ ਲੈਣਗੇ?
ਉਹ ਕੁਛ ਨਹੀਂ, ਸਭ ਖਾਂਗੇ, ਅਸੀਂ ਵੇਖਣਾ ਵਾ। ਮੈਂ ਤੈਨੂੰ ਜਿਸ ਤਰ੍ਹਾਂ ਕਹਿੰਦੀ ਤੂੰ ਉਸ ਤਰ੍ਹਾਂ ਕਰ। ਮੈਂ ਵੱਡੀ ਆਂ ਇਸ ਘਰ ਦੀ, ਜਿਸ ਤਰ੍ਹਾਂ ਮੈਂ ਕਹਾਂਗੀ ਉਸ ਤਰ੍ਹਾਂ ਹੀ ਹੋਣਾ ਈ।
ਠੀਕ।
ਤੇ ਅੱਜ ਤੋਂ ਬਾਅਦ ਕੋਈ ਨਾ ਇਹਨੂੰ ਸਾਰਾ ਕੰਮ ਸਿਖਾ, ਇਹ ਕੰਮ ਹੱਥ ਪਾਵੇ, ਹੌਲੀ ਹੌਲੀ ਆਪੇ ਸਿੱਖੇਗੀ। ਤੇ ਨਾਲੇ ਮੈਂ ਤੈਨੂੰ ਦੱਸਾਂ, ਅੱਜ ਤੋਂ ਬਾਅਦ ਨਵਾਂ ਕੱਪੜਾ ਕੋਈ ਨਹੀਂ ਦੇਣਾ ਇਹਨੂੰ।
ਠੀਕ
ਉਹ ਪੁਰਾਣੇ ਜਿਹੜੇ ਕੱਪੜੇ ਗੰਢ ਬੰਨੀ ਉਹੀ ਦੇ ਇਹਨੂੰ ਪਾਉਣ ਨੂੰ, ਤੇ ਕਹਿ ਦੇ ਜਸਵੀਰ ਨੂੰ ਜਾ ਕੇ ਮੈਂ ਕਿਹਾ ਵਾ, ਉਹੀ ਪਾਵੇ ਕੱਪੜੇ ਤੇ ਕੰਮ ਕਾਰ ਕਰੇ ਘਰ ਦਾ ਕੁੜੀ।
ਠੀਕ ਹੈ। ਜਸ ਜਸਵੀਰ ਭੈਣ ਜੀ ਨੂੰ ਮੈਂ ਕਵਾਂ ਜਾ ਕੇ?
ਆਹੋ, ਤੇ ਕਹਿ ਦੇ ਕਿ ਮੈਂ ਕਿਹਾ ਵਾ, ਤੂੰ ਕਹਿ ਦੇ ਉਹਨੂੰ।
ਚਲੋ ਠੀਕ ਠੀਕ ਹੈ, ਮੈਂ ਕਹਿ ਦਿੰਦੀ।
ਹਾਂ,
ਆਏ ਰਾਮ।
ਵਿਹਲੀ ਥੋੜੀ ਬਿਠਾ ਛੱਡਣਾ ਕੁੜੀ ਨੂੰ, ਲਿਆ ਲਿਆ ਕੇ ਮੂੰਹ ਚ ਗਰਾਈਆਂ ਦੇ ਦੇ ਕੇ ਤੁੰਨ ਤੁੰਨ ਕੇ ਉਹਨੂੰ ਖਵਾਉਂਦੀ ਹੈ, ਤੇ ਕੰਮ ਕੋਈ ਨਾ ਕਰੇ, ਕਿਤੇ ਵਿਹਲੀਆਂ ਖਾਣ ਨੂੰ ਆਈ ਉਹ। ਮੈਨੂੰ ਤਾਂ ਲੱਗਦਾ ਡਰਾਮਾ ਹੀ ਕੁੜੀ ਕਰਦੀ ਪਈ ਹੈ।
ਕਿਰਨ,
ਕੀ ਆ?
ਮੈਂ ਤੈਨੂੰ ਰਾਤੀ ਵੀ ਕੀ ਕਿਹਾ ਸੀ?
ਕੀ?
ਕਹੀਦਾ ਹੁੰਦਾ ਹਾਂਜੀ ਮੰਮੀ, ਕੀ ਕਹੀਦਾ?
ਹਾਂਜੀ ਮੰਮੀ।
ਸੋਹਣੀ ਤਰ੍ਹਾਂ ਪੁੱਤੂ, ਇਤਨਾ ਥੋੜਾ ਕਹੀਦਾ ਹੁੰਦਾ, ਠੀਕ ਹੈ?
ਠੀਕ ਆ।
ਮੇਰੀ ਗੱਲ ਸੁਣ, ਆ ਹੁਣ ਤੇਲ ਲਾ ਕੇ ਨਾ ਇੱਕ ਘੰਟੇ ਬਾਅਦ ਸਿਰ ਧੋਣਾ ਹੈਗਾ।
ਮੈਂ ਨੀ ਧੋਣਾ ਸਿਰ।
ਹਾਏ ਰੱਬਾ, ਸਿਰ ਕਿਉਂ ਨਹੀਂ ਧੋਣਾ? ਵੇਖ ਕਿੰਨੀ ਸਮੈਲ ਆਣ ਡਈ ਤੇਰੇ ਸਿਰ ਦੇ ਵਿੱਚੋਂ। ਅੱਛਾ ਚੱਲ, ਤੂੰ ਮੇਰੇ ਕੋਲ ਨਾ ਧੋਵੀਂ, ਮੈਂ ਨਾ ਤੈਨੂੰ ਕਿਤੇ ਲੈ ਕੇ ਜਾਵਾਂਗੀ ਅੱਜ।
ਮੈਂ ਨੀ ਧੋਣਾ। ਮੈਂ ਨੀ ਜਾਣਾ ਪੁਲਿਸ ਕੋ, ਮੈਂ ਨੀ ਜਾਣਾ।
ਪੁਲਿਸ ਕੋਲ ਨਹੀਂ ਜਾਣਾ, ਇੱਥੇ ਬਹਿ ਜਾ। ਅੱਛਾ ਵੇਖਿਆ, ਰਾਤੀ ਤੇਰੇ ਵੱਡੇ ਪਾਪਾ ਨੇ ਤੇਰੀਆਂ ਫੋਟੋਆਂ ਖਿੱਚੀਆਂ ਸੀ ਮੋਬਾਈਲ 'ਚ, ਹੈਨਾ? ਕਿੰਨੀਆਂ ਸੋਹਣੀਆਂ ਆਈਆਂ ਸੀ, ਹੈਨਾ? ਉਹ ਫੋਟੋਆਂ ਆਪਾਂ ਤੇਰੀਆਂ ਬੜੀ ਬੜੀ ਦੂਰ ਭੇਜਤੀਆਂ ਹੈਗੀਆਂ ਹੈਂ। ਅੱਛਾ ਮੈਨੂੰ ਇਹ ਦੱਸ, ਤੈਨੂੰ ਯਾਦ ਆ ਤੇਰੇ ਪਾਪਾ ਦਾ ਕੀ ਨਾਂ ਆ? ਪਤਾ ਤੈਨੂੰ?
ਕੌਣ?
ਪਾਪਾ, ਤੇਰੇ ਪਾਪਾ, ਡੈਡੀ। ਅੱਛਾ ਤੇਰੀ ਮੰਮੀ, ਤੇਰੀ ਮੰਮੀ ਦਾ ਕੀ ਨਾਂ ਆ? ਨਹੀਂ, ਮੈਂ ਤਾਂ ਮਾਂ ਹੈਗੀ ਆ। ਅ ਮੇਰੇ ਤੋਂ ਪਹਿਲਾਂ ਤੇਰੀ ਮੰਮੀ, ਉਹਦਾ ਕੀ ਨਾਂ ਆ?
ਪਤਾ ਨੀ ਮੈਨੂੰ।
ਅੱਛਾ ਤੇਰਾ ਕੋਈ ਭਰਾ ਹੈਗਾ ਜਿਹਨੂੰ ਤੂੰ ਰੱਖੜੀ ਬੰਨ੍ਹਦੀ ਹੋਵੇਂ? ਰੱਖੜੀ, ਰੱਖੜੀ, ਤੇਰਾ ਭਰਾ ਹੈਗਾ ਕੋਈ? ਤੇਰੀ ਭੈਣ? ਨਾ ਭੈਣ, ਨਾ ਭਰਾ, ਨਾ ਮਾਂ ਪਿਓ ਦਾ, ਇਹਨੂੰ ਤਾਂ ਕੁਝ ਵੀ ਨਹੀਂ ਪਤਾ ਹੈਗਾ। ਆ ਹੈ ਨੋ ਨਹੀਂ ਖਾਈ ਹੁੰਦੇ, ਰਾਤੀ ਕੱਟਣ ਨਹੀਂ ਦਿੱਤੇ, ਥੋੜੇ ਥੋੜੇ ਤੋਂ ਕਟਾਏ ਆਪਣੇ ਨੋ। ਇਹ ਕੌਣ ਆ? ਕੌਣ ਹੈਗੇ ਪਤਾ ਤੈਨੂੰ? ਕੀ ਕਿਹਾ ਸੀ, ਕੀ ਕਹਿਣਾ ਇਹਨਾਂ ਨੂੰ? ਆ ਜਾ,
ਜਸਵੀਰ ਜਸਵੀਰ ਭੈਣ ਜੀ।
ਬਹਿ ਜਾ, ਬਹਿ ਜਾ। ਵੇਖ ਤੈਨੂੰ ਕਿੰਨਾ ਸੋਹਣਾ ਕਹਿੰਦੀ। ਨਹੀਂ ਪੁੱਤੋ, ਕੁਝ ਨਹੀਂ ਕਹਿੰਦੇ, ਕੁਝ ਨਹੀਂ ਕਹਿੰਦੇ, ਨਾ ਡਰ, ਕੁਝ ਨਹੀਂ ਕਹਿੰਦੇ।
ਡਰਦੀ ਪਈ ਹੈ
ਹਾਂ, ਕੌਣ ਹੈਗੇ? ਪਹਿਲਾਂ ਕੀ ਕਹਿਣਾ ਇਹਨਾਂ ਨੂੰ? ਚਾਚੀ। ਕੀ ਕਹਿਣਾ?
ਚਾਚੀ।
ਜੀ।
ਚਾਚੀ ਜੀ।
ਚਾਚੀ ਜੀ।
ਚਲੋ ਜਸਵੀਰ ਭੈਣ ਜੀ, ਤੁਹਾਡੇ ਨਾਲ ਮੈਂ ਇੱਕ ਗੱਲ ਕਰਨ ਆਈ ਹਾਂ।
ਹਾਂ ਹਾਂ,
ਤੁਸੀਂ ਮੇਰੀ ਅਲਮਾਰੀ ਵਿੱਚੋਂ ਸੂਟ ਇਹਨੂੰ ਨਵਾਂ ਪਵਾ ਦਿੱਤਾ ਜੇ।
ਤੇ ਫਿਰ ਕੀ ਹੋ ਗਿਆ?
ਨਹੀਂ, ਜਿਹੜੀ ਉਹ ਗੱਠ ਵੱਜੀ ਹੋਈ ਹੈ, ਦਸ ਬਾਰਾਂ ਸੂਟ ਉਹਦੇ ਵਿੱਚ ਪਏ, ਉਹ ਉਹਨਾਂ 'ਚ ਪਵਾ ਦੇਣਾ ਸੀ ਕੋਈ।
ਅੰਜੂ ਮੇਰੀ ਗੱਲ ਸੁਣ, ਉਹ ਗੰਢ ਵਾਲੇ ਸੂਟ ਇਹਨੂੰ ਪਵਾਵਾਂ ਮੈਂ?
ਤੇ ਨਵੇਂ ਨਵੇਂ ਪਏ ਹੋਏ ਉਹਦੇ ਵਿੱਚ, ਮੈਨੂੰ ਹੁਣ ਆਂਦੇ ਨਹੀਂ, ਥੋੜੇ ਟਾਈਟ ਹੋ ਗਏ, ਇਹਨੂੰ ਆ ਜਾਣੇ ਆ।
ਤੇ ਜੇ ਨਵੇਂ ਹੁੰਦੇ ਤਾਂ ਤੂੰ ਗੰਢ 'ਚ ਬੰਨ ਕੇ ਕਿਉਂ ਰੱਖਣੇ ਸੀ? ਹੈਗੇ ਤੇ ਪੁਰਾਣੇ ਸੀ ਨਾ। ਜਦੋਂ ਉਹਨੂੰ ਮੈਂ ਆਪਣੇ ਪਰਿਵਾਰ ਦਾ ਮੈਂਬਰ ਕਹਿਣ ਡਈ ਆ ਤੇ ਮੈਨੂੰ ਉਹ ਵਾਲੇ ਕੱਪੜੇ ਦੇਵਾਂ?
ਦੇ ਜਵਾਬ।
ਇਹ ਤੇ ਗੱਲ ਸਹੀ ਹੈ।
ਤੂੰ ਆਪੇ ਸਿਆਣੀ ਸਮਝਦਾਰ ਹੈ ਨਾ, ਹੁਣ ਸਾਡੇ ਘਰ ਦਾ ਇੱਕ ਮੈਂਬਰ ਬਣ ਗਈ ਆ।
ਹੂੰ।
ਆਪਾਂ ਨਵੇਂ ਨਵੇਂ ਕੱਪੜੇ ਪਾਈਏ ਤੇ ਉਹਨੂੰ ਜਿਹੜੇ ਆਪਾਂ ਗੰਢਾਂ 'ਚ ਬੰਨ੍ਹ ਕੇ ਰੱਖੇ ਕੱਪੜੇ ਉਹ ਪਾਈਏ, ਇਸ ਤਰ੍ਹਾਂ ਥੋੜਾ। ਆਪਣੇ ਘਰ ਕੋਈ ਆਏ ਜਾਏਗਾ, ਜਦੋਂ ਵੇਖੇਗਾ ਉਹਨਾਂ ਨੂੰ ਕਹਿਣਾ ਮੇਰੀ ਧੀ ਆ, ਤੇ ਉਹਨਾਂ ਨੇ ਕਹਿਣਾ ਜੇ ਤੁਹਾਡੀ ਧੀ ਤੇ ਨੇ ਇਸ ਤਰ੍ਹਾਂ ਦੇ ਕੱਪੜੇ ਪਾਏ ਆ, ਫਿਰ ਆਪਾਂ ਆਪਣੇ ਹਿਸਾਬ ਦੇ ਕੱਪੜੇ ਪਾਉਣੇ ਨਾ।
ਆ
ਹੁਣ ਤੂੰ ਕੱਪੜੇ ਕਿੱਡੇ ਸੋਹਣੇ ਪਾਏ ਆ, ਇੰਨੇ ਕੱਪੜੇ ਕਿੱਡੇ ਸੋਹਣੇ ਪਾਏ ਆ। ਅੱਛਾ ਤੂੰ ਮੇਰੇ ਨਾਲ ਬਾਜ਼ਾਰ ਚੱਲੇ?
ਬਾਜ਼ਾਰ ਜਾਣਾ ਜੇ?
ਹਾਂ।
ਚੱਲ ਪਾਂਗੇ।
ਹੈਨਾ, ਤੇ ਮੇਰੀ ਗੱਲ ਸੁਣ, ਤੂੰ ਤੇ ਇਸ ਤਰ੍ਹਾਂ ਦੀ ਹੈ ਨਹੀਂ, ਇਹ ਤੈਨੂੰ ਕਿੰਨੇ ਕਿਹਾ ਕਿ ਗੰਢ 'ਚ ਬੱਝੇ ਕੱਪੜੇ ਦੇ ਦੇ?
ਹਾਂਜੀ। ਉਹ ਭੈਣ ਜੀ ਨੇ ਕਿਹਾ ਸੀ ਮੈਨੂੰ, ਵੱਡੇ ਭੈਣ ਜੀ ਨੇ।
ਛੱਡ ਪਰਾਂ ਭੈਣ ਜੀ, ਤੇ ਐਵੇਂ ਗੱਲਾਂ ਕਰਦੇ ਰਹਿੰਦੇ, ਤੂੰ ਕੋਈ ਗੱਲ ਨਹੀਂ, ਠੀਕ ਹੈ।
ਠੀਕ ਹੈ।
ਤੇ ਮੇਰੀ ਗੱਲ ਸੁਣ, ਆਪਾਂ ਨਾ ਇਹਨੂੰ ਥੋੜਾ ਥੋੜਾ ਕੰਮ ਸਿਖਾਣਾ, ਜਿਸ ਤਰ੍ਹਾਂ ਚਾਹ ਬਣਾਉਣੀ। ਜ਼ਿਆਦਾ ਕੰਮ ਨਹੀਂ ਮੈਂ ਆਪਣੀ ਕੁੜੀ ਕੋ ਕਰਵਾਉਣਾ।
ਨਹੀਂ, ਮੈਂ ਸਿਖਾ ਦਾਂਗੀ ਇਹਨੂੰ ਸਾਰਾ, ਮੈਂ ਸਿਖਾ, ਤੁਹਾਨੂੰ ਮੇਰੇ ਤੇ ਪਤਾ ਭਰੋਸਾ ਵਾ ਨਾ, ਮੈਂ ਜ਼ਿਆਦਾ ਨਹੀਂ ਕਰਾਵਾਂਗੀ, ਮੈਂ ਥੋੜਾ ਥੋੜਾ ਹੀ ਕਰ, ਪਰ ਮੈਨੂੰ ਭੈਣ ਜੀ ਨੇ ਕਿਹਾ ਜੇ ਕਿ ਇੱਕ ਕੰਮ ਵਾਲੀ ਉਹ ਨਹੀਂ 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 ਨਹੀਂ, ਉਹ ਨਹੀਂ ਨਹੀਂ ਭੈਣ ਜੀ ਵੈਸੇ ਹੀ ਕਹਿੰਦੇ ਪਏ ਸੀ ਇਹਨੂੰ ਨਾ ਥੋੜਾ ਬਹੁਤਾ ਕੰਮ ਸਿਖਾ ਦੇ।
ਹਾਂ। ਕੀ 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 ਕਹਿਣ ਡਈ ਸੀ ਤੂੰ? ਉਹ ਕੰਮ ਵਾਲੀ? ਮਤਲਬ ਬਹੁਤਾ ਨਹੀਂ ਸਿਖਾਣਾ, ਥੋੜਾ ਜਿਹਾ ਸਿਖਾਣਾ, ਠੀਕ ਹੈ ਮੇਰਾ ਬੱਚਾ।
ਥੋੜਾ ਥੋੜਾ, ਹਾਂ। ਤੁਸੀਂ ਕਿੱਡਾ ਲਾਡ ਕਰਦੇ ਹੋ ਉਹਦੇ ਨਾਲ, ਹਨਾ, ਪਿਆਰੀ ਲੱਗਦਾ।
ਚੱਲ ਤੂੰ ਬਹਿ, ਦੇਖੋ ਆਈ ਮੈਂ ਹੁਣੇ।
ਚੱਲ ਠੀਕ।
ਹਾਂ ਪੁੱਤੋ, ਆ ਆ ਦੇਖ, ਇੱਧਰ ਦੇਖ।
ਆ ਮੇਰਾ ਪੁੱਤ, ਚਾਚੀ ਜੀ ਕੋਲ ਬਹਿ ਨਾ, ਚਾਚੀ ਜੀ।
ਹਾਂ ਚਾਚੀ ਕੋ ਬਹਿ, ਚਾਚੀ ਕੋ ਬਹਿ, ਕੁਝ ਨਹੀਂ ਕਹਿੰਦੇ, ਬਹਿ ਜਾ ਬਹਿ ਜਾ, ਚਾਚੀ ਕੋ ਬਹਿ।
ਆ ਮੇਰਾ ਪੁੱਤ ਆ, ਮੈਂ ਕੁਛ ਨਹੀਂ ਕਹਿੰਦੀ, ਆ ਜਾ। ਸਿਰ ਨਹੀਂ ਵਾਇਆ ਅੱਜ ਤੂੰ? ਹੈਂ, ਕਿਉਂ ਸਿਰ ਕਿਉਂ ਨਹੀਂ ਵਾਇਆ? ਤੈਨੂੰ ਸੂਟ ਸੋਹਣੇ ਲੱਗਦੇ ਆ? ਤੇ ਦੱਸ ਤੂੰ ਮੇਰੇ ਵੱਲ, ਮੰਮੀ ਨਾਲ ਕਿੰਨੀਆਂ ਗੱਲਾਂ ਕਰਦੀ, ਮੇਰੇ ਨਾਲ ਵੀ ਗੱਲ ਕਰ ਮੇਰਾ ਪੁੱਤ। ਤੈਨੂੰ ਸੂਟ ਸੋਹਣਾ ਲੱਗਦਾ ਵਾ? ਅੱਲਾ, ਕਿਹੜਾ ਰੰਗ ਲੈਣਾ ਮੈਨੂੰ ਦੱਸ। ਮੰਮੀ ਵੱਲ ਵੇਖਦੀ ਪਈ ਆ, ਇੱਧਰ ਵੇਖ ਨਾ, ਮੈਂ ਵੀ ਤੇਰੀ ਚਾਚੀ ਆ। ਹੁਣ ਮੇਰੇ ਕੋਲ ਤੂੰ ਕੰਮ ਸਿੱਖਣਾ ਨਾ। ਅੱਛਾ ਓਏ ਮੇਰਾ ਪੁੱਤ, ਅੱਛ- ਅੱਛਾ ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਨਹੀਂ ਮੇਰੀ ਗੱਲ ਸੁਣ।
ਮੰਮੀ।
ਹਾਏ ਨਹੀਂ ਕੁਛ ਨਹੀਂ ਹੁੰਦਾ, ਮੈਂ ਤੇਰੀ ਚਾਚੀ ਆ, ਮੈਂ ਤੈਨੂੰ ਕਿੱਦਾਂ ਕੰਮ ਸਿਖਾਵਾਂਗੀ? ਹਾਏ ਭੈਣ ਜੀ ਤੇਰੇ ਸਾਂਭ ਲਿਆ, ਮੇਰੇ ਕੋਲ ਨਹੀਂ ਸਾਂਭੀ ਨਾ। ਨਾ ਕਰ ਪੁੱਤਰ ਏਦਾਂ ਏਦਾਂ ਨਹੀਂ। ਚੱਲ ਅੱਜ ਰਸੋਈ 'ਚ ਚੱਲ, ਮੇਰੇ ਨਾਲ ਚਾਹ ਬਣਾਈਏ।
ਛੱਡ ਦੇ ਮੈਨੂੰ।
ਛੱਡ ਦਾਂਗੀ, ਚੱਲ ਅੱਜ ਰਸੋਈ 'ਚ ਚਾਹ ਬਣਾ ਲਈਏ ਪੁੱਤਰ। ਆ ਮੇਰਾ ਪੁੱਤਰ।
ਪਿੱਛੇ ਹੋ ਜਾ, ਪਿੱਛੇ ਹੋ।
ਹਾਏ ਹਾਏ, ਮੇਰੀ ਧੌਣ ਪੀੜ ਹੋਣ ਲੱਗ ਪਈ ਆ। ਮੇਰੇ ਮਣਕੇ ਹਿੱਲ ਗਏ। ਆ ਵੱਡੀ ਕਹਿੰਦੀ ਇਹਨੂੰ ਕੰਮ ਸਿਖਾ, ਮੈਂ ਕੀ ਕੰਮ ਸਿਖਾਵਾਂ? ਆ ਵੱਡੀ ਨੂੰ ਹੀ ਭੇਜਦੀ ਆ। ਇਹ ਜਿਹੜੇ ਗਿੱਟੇ ਗਿੱਟੇ ਜਿਹੜੇ ਗੋਡੇ ਨਹੀਂ ਨਾ ਚੱਲਦੇ, ਤੇ ਇਹਦੇ ਗੋਡੇ ਮਰੋੜੇਗੀ ਨਾ, ਪਤਾ ਫੇਰ ਲੱਗਣਾ ਇਹਨੂੰ। ਹਾਏ ਉੱਤੋਂ ਦੰਦੀ ਵੱਢ ਗਈ ਮੈਨੂੰ। ਕਿਸੇ ਨੇ ਕਹਿਣਾ ਇਹਨੂੰ ਕੀ ਹੋ ਗਿਆ ਈ, ਨਹੀਂ ਮੇਰਾ ਕੀ ਹਾਲ ਕੀਤਾ ਇਹਨੇ। ਹਾਏ ਰੱਬਾ, ਹਾਏ ਹਾਏ ਰੱਬਾ। ਕੁੜੀ ਤੇ ਜਿਹੜੀ ਪਾਗਲ ਆਈ ਹੈ ਜਸਵੀਰ, ਉਸ ਤੋਂ ਵੱਧ ਪਾਗਲ ਹੋ ਗਈ ਉਹ। ਸਾਨੂੰ ਸਾਰੇ ਟੱਬਰ ਨੂੰ ਘਟਾਣਾ ਹੀ ਇਹਨੇ।
ਹਾਏ, ਮੈਂ ਕੀ ਕਰਾਂ? ਵੱਡੀ ਭੈਣ ਜੀ ਕਹਿੰਦੇ ਇਹਨੂੰ ਕੰਮ ਸਿਖਾ। ਅੱਜ ਤੇ ਮੇਰੇ ਵਾਲ ਪੁੱਟੇ ਆ ਤੇ ਕੱਲ ਮੈਂ ਨਾ ਮੇਰੇ ਤੋਂ ਚਾਹ ਹੀ ਪਾ ਦੇਵੇ। ਬਸ ਰੱਬਾ ਬਸ।
ਮੰਮੀ, ਹਾਏ।
ਕਿਰਨ, ਕੀ ਹੋਇਆ? ਕੀ ਹੋਇਆ ਪੁੱਤ? ਕੀ ਹੋਇਆ? ਬਹਿ। ਅੱਛਾ, ਡਰਨਾ ਡਰਨਾ, ਕੀ ਗੱਲ ਹੈ? ਕੀ ਹੋਇਆ ਪੁੱਤ? ਕੀ ਹੋਇਆ?
ਚਾਚੀ।
ਹਾਂ, ਕੀ ਕਿਹਾ ਚਾਚੀ ਨੇ? ਕੀ ਕਿਹਾ ਚਾਚੀ ਨੇ? ਕੀ ਕਿਹਾ ਪੁੱਤ?
ਮੈਂ ਨਹੀਂ ਜਾਣਾ।
ਅੱਛਾ, ਚੱਲ ਨਾ ਜਾ।
ਮੈਂ ਨਹੀਂ ਚਾਹ ਬਣਾਉਣੀ।
ਚੱਲ ਨਾ, ਚਾਹ ਨਹੀਂ ਬਣਾਣੀ? ਤੈਨੂੰ ਕਿਹਨੇ ਕਿਹਾ ਚਾਹ ਬਣਾਉਣ ਵਾਸਤੇ? ਕਿੰਨੇ ਕਿਹਾ ਤੈਨੂੰ ਚਾਹ ਬਣਾਉਣ ਵਾਸਤੇ? ਚੱਲ ਇੱਧਰ ਆ, ਇੱਥੇ ਆ, ਚੱਲ ਇੱਧਰ ਆ ਜਾ, ਆ ਜਾ ਇੱਧਰ ਆ ਜਾ, ਆ ਜਾ ਇੱਧਰ ਆ ਜਾ, ਲੰਮੇ ਪੈ ਜਾ, ਇੱਧਰ ਆ ਜਾ। ਕੋਈ ਨਹੀਂ ਆਂਦਾ, ਆਪਣਾ ਘਰ ਆ ਤੇਰਾ, ਕੋਈ ਨਹੀਂ ਆਂਦਾ। ਚੱਲ ਸੌ ਜਾ, ਚੱਲ। ਓਹੋ, ਸੌ ਜਾ, ਚੱਲ ਸੌ, ਚੱਲ। ਨਹੀਂ ਆਂਦਾ, ਚੱਲ ਆ, ਆ ਜਾ। ਹਾਂ, ਚੱਲ ਆ ਜਾ ਮੇਰੇ ਨਾਲ। ਮੰਜੂ ਨੇ ਕੁਝ ਕਿਹਾ ਹੋਏਗਾ ਇਹਨੂੰ? ਪਰ ਨਹੀਂ, ਮੰਜੂ ਨੇ ਇਹਨੂੰ ਕੁਝ ਵੀ ਕਹਿ ਸਕਦੀ।
ਭੈਣ ਜੀ, ਭੈਣ ਜੀ, ਵੇਖਣੀ ਆਪ ਸੁੱਤੀ ਪਈ ਹੂੰ ਤੇ ਮੈਨੂੰ ਜੁੱਤੀਆਂ ਪਵਾਤੀ, ਮੇਰੇ ਵਾਲ ਖਿਲਾਰੇ, ਵਾਲ ਪਟਾ ਛੱਡੇ ਮੇਰੇ ਤੇ। ਭੈਣ ਜੀ,
ਕੀ ਹੈ? ਕੀ ਹੋਇਆ?
ਇਹ ਵੇਖੋ ਕੀ ਹਾਲ ਹੋਇਆ ਜੇ ਮੇਰਾ।
ਇਹ ਕੀ ਹੋਇਆ ਜੀ?
ਸਾਰੇ ਵਾਲ ਪੁੱਟ ਦਿੱਤੇ ਉਹਨੇ।
ਕਿੰਨੇ?
ਜਿਹੜੀ ਬਲਾ ਲਿਆਂਦੀ ਘਰ ਤੇ ਉੱਤੋਂ ਮੈਨੂੰ ਦੰਦੀ ਵੇਖੋ ਵੱਡੀ, ਸਾਰੇ ਵੇਲੋ ਲਾਲ ਲਾਲ ਹੋ ਗਏ ਜੇ, ਨੋ ਵੇਖੋ ਮਾਰੇ ਜੇ, ਵੇਖੋ ਕਿੰਨੇ ਨਿਸ਼ਾਨ ਪੈ ਗਏ ਮੈਨੂੰ।
ਨਹੀਂ ਤੂੰ ਕੋਈ ਚਪੇੜਾਂ ਨਹੀਂ ਵੱਜੀਆਂ? ਦੋ ਚਪੇੜਾਂ ਦੇ ਮੂੰਹ ਧਰਦੀ।
ਤੇ ਤੁਸੀਂ ਮਾਰ ਕੇ ਵੇਖ ਲੈਣਾ, ਤੁਹਾਡੇ ਵੱਜਦੀਆਂ ਜੇ।
ਵਾਲ ਖੁਲਾ ਕੇ ਆ ਗਈਆਂ ਸਾਰੇ। ਕੀ ਹੈ ਤੇ ਕੀ ਆਪਣਾ ਹਾਲ ਬਣਾ ਲਿਆ? ਜਸਵੀਰ ਕਿੱਥੇ ਗਈ ਸੀ? ਉਹਨੇ ਫੜਿਆ ਇਹਨੂੰ?
ਉਹ ਅੰਦਰ ਸੀ। ਜੇ ਮੈਂ ਤੁਹਾਡੀ ਸੁਣਨੀ ਆ ਤਦ ਮੈਂ ਮਰਦੀ ਆ, ਜੇ ਉਹਦੀ ਸੁਣਾ ਤਦ ਮੈਂ ਮਰਾਂ। ਮੈਂ ਕਿਤੇ ਉਹਨੂੰ ਕਹਿੰਦੇ ਜਾ ਹੁਣ ਰੋਟੀ ਬ- ਬਣਾਉਣੀ ਸਿਖਾ, ਇੱਕ ਕੰਮ ਵਾਲੀ ਹਟਾ ਦੇ, ਉਹਨੂੰ ਕੰਮ ਸਿਖਾ। ਉਹਨੇ ਕੀ ਮ- ਉਹਨੂੰ ਮੈਂ ਕੀ ਸਿਖਾਣਾ, ਉਹਨੇ ਮੈਨੂੰ ਸਭ ਕੁਝ ਸਿਖਾਤਾ ਜੇ। ਆਪਣੇ ਮੈਨੂੰ ਤੇ ਡਰ ਲੱਗਦਾ ਪਿਆ ਜੇ ਕਿਤੇ ਆਪਣੇ ਵਰਗੀ ਮੈਨੂੰ ਨਾ ਕਰ ਦੇਵੇ।
ਨਹੀਂ, ਹੱਦ ਹੋ ਗਈ ਹੈ। ਅਸੀਂ ਪਾਗਲ ਕੋਲ ਡਰ ਜਾਣਾ? ਤੂੰ ਦੇਖੀ ਸਹੀ, ਦੋ ਚਪੇੜਾਂ ਦੇ ਬੂਥੇ ਧਰੀਆਂ ਮੈਂ ਤੇ ਸਿੱਧੀ ਕਰਦੀ ਕਿ ਨਹੀਂ ਕਰਦੀ ਮੈਂ।
ਦੇਖ ਲਵਾਂਗੀ ਕਿੰਨਾ ਕੁ ਸਿੱਧਿਆਂ ਕਰਦੇ ਹੋ, ਕਰਨਾ ਸਿੱਧਿਆਂ ਪਤਾ ਜਾਏਗਾ।
ਕੁੜੀ ਨਹੀਂ ਪਾਗਲ ਹੈਗੀ, ਜਸਵੀਰ ਪਾਗਲ ਹੈਗੀ ਉਹ।
ਮੈਨੂੰ ਨਹੀਂ ਪਤਾ ਕੌਣ ਪਾਗਲ ਜੇ ਇਸ ਵਕਤ ਤੇ ਮੈਂ ਪਾਗਲ ਹੈਗੀ ਜੇ। ਤੁਸੀਂ ਸਿੱਧਿਆਂ ਕਰਨਾ ਕਰ ਲੈਣਾ, ਮੈਨੂੰ ਨਾ ਕਹਿਣਾ ਕੰਮ ਸਿਖਾ। ਤੁਸੀਂ ਸਿਖਾਓ ਚਾਹੇ ਨਾ ਸਿਖਾਓ, ਚੰਗੇ ਹੋ ਤੁਸੀਂ।
ਵਖਤ ਹੀ ਪੈ ਗਿਆ ਖਸਮ ਖਾਣਾ ਕੁੜੀ ਨੂੰ ਕਿਹਦੇ ਘਰ ਲੈ ਆਂਦਾ ਵਾ।
ਜਾਨ ਹੀ ਖਾਈ ਜਾਂਦੀ ਵੀ ਸਾਡੀ ਸਾਰੇ ਟੱਬਰ ਦੀ। ਨਾ ਉਹ ਸੁਣਦੀ, ਨਾ ਜਸਵੀਰ ਸੁਣਦੀ ਹੈ। ਹੁਣ ਇਹਨੂੰ ਸਿੱਧਿਆਂ ਮੈਂ ਹੀ ਕਰਾਂਗੀ ਥੱਪੜ ਧਰ ਕੇ ਦੋ। ਇਹ ਸਮਝਦੀ ਕਿ ਮੈਨੂੰ ਕੋਈ ਸਿੱਧਿਆਂ ਕਰਨ ਵਾਲਾ ਨਹੀਂਗਾ।
ਭੈਣ ਜੀ, ਐ ਲਓ, ਨਾਲੇ ਖਾ ਲਓ ਸੇਬ
ਹਾਂ,
ਤੇ ਨਾਲੇ ਸਬਜ਼ੀ ਕੱਟ ਦੋ।
ਕੱਟ ਦਿੰਦੇ ਹਾਂ।
ਹਾਂਜੀ, ਕੱਟ ਲਓ।
ਤੇ ਆਜਾ ਤੂੰ ਵੀ ਬਹਿ ਜਾ ਕੋਲ।
ਮੇਰੇ ਨਾ ਸਿਰ ਦਰਦ ਬਹੁਤ ਜ਼ਿਆਦਾ ਹੋਣ ਡਈ ਜੇ, ਉੱਤੋਂ ਮੈਨੂੰ ਸਰਵਾਈਕਲ ਵੱਧ ਗਈ ਹੈ।
ਹਾਂ, ਅੱਛਾ ਅੱਛਾ, ਠੀਕ ਹੈ
ਮੈਂ ਚੱਲੀ ਦਵਾਈ ਲੈਣ, ਤਦੇ ਤੁਹਾਨੂੰ ਸੇਬ ਦੇ ਚੱਲਣੀ ਆ। ਸਬਜ਼ੀ ਕੱਟ ਦੋ, ਹੋਇਆ ਤੇ ਮੈਂ ਆ ਕੇ ਬਣਾ ਦਾਂਗੀ, ਤੇ ਜੇ ਨਹੀਂ ਟਾਈਮ ਸਿਰ ਆ ਸਕੀ ਤੇ ਭਾਵੇਂ ਤੜਕਾ ਵੀ ਲਵਾ ਲੈਣਾ, ਜਸਵੀਰ ਨੂੰ, ਭੈਣ ਜੀ ਨੂੰ ਕਹਿ ਦੇਣਾ।
ਠੀਕ ਹੈ ਠੀਕ ਹੈ ਠੀਕ ਹੈ। ਚਾਕੂ ਭੇਜ ਦੇਈਂ, ਚਾਕੂ ਨਹੀਂ ਉਹ ਇਹਦੇ ਜਗ੍ਹਾ, ਚਾਕੂ ਭੇਜ ਦੇ।